ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਹੁਣ ਤੁਸੀਂ ਆ ਮਸ਼ੀਨ ਨੂੰ ਰੰਗ ਹੁੰਦਾ ਦੇਖ ਕੇ ਤਾਂ ਸਮਝ ਗਏ ਹੋਣੇ ਵੀ ਜੇ ਇਹੋ ਜਿਹੇ ਸੰਦ ਭਾਂਡਿਆਂ ਨੂੰ ਰੰਗ ਹੋਣ ਲੱਗ ਗਿਆ ਤਾਂ ਸਮਝ ਲਓ ਵੀ ਜਿਹੜਾ ਆਪਣਾ ਘਰ ਦਾ ਸਾਰਾ ਕੰਮ ਹੈ ਉਹ ਤਕਰੀਬਨ ਤਕਰੀਬਨ ਵਾਹਿਗੁਰੂ ਦੀ ਕਿਰਪਾ ਨਾਲ ਮੁਕੰਮਲ ਹੋ ਗਿਆ ਸਾਰਾ ਹੀ ਉਹ। ਤੇ ਬਿੰਦੂ ਨੂੰ ਲਾਤਾ ਜੀ, ਜਿਹੜਾ ਹੁਣ ਇਹਦੇ ਕੋਲ ਬਰਾਊਨ ਪੇਂਟ ਬਚਿਆ ਹੋਇਆ ਵੀ ਇਹਨੂੰ ਮਸ਼ੀਨ ਨੂੰ ਰੰਗ ਕਰਦੇ, ਇੱਕ ਅਲਮਾਰੀ ਆ ਉਹਨੂੰ ਰੰਗ ਕਰਦੇ, ਉਹ ਅੱਧ ਬਰਿੰਡੀ ਜੀ ਕਰਿਆ, ਪਤਾ ਨਹੀਂ ਵਿੱਚ ਅੱਧ ਵਿਚਾਲਾ ਜੀ ਛੱਡਤਾ ਕੰਮ। ਤੇ ਹੁਣ ਤੈਨੂੰ ਹੁਣ ਤੂੰ ਰੋਜ਼ ਤਾਂ ਰੋਜ਼ ਇੱਥੇ ਆ ਬਿੰਦੂ, ਤੈਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਕੋਈ।
ਸਤਿ ਸ੍ਰੀ ਅਕਾਲ ਜੀ ਮੇਰੇ ਵੀਰ ਭਰਾਵਾਂ ਨੂੰ ਵੀ।
ਹਾਂ। ਤੇ
ਸਤਿ ਸ੍ਰੀ ਅਕਾਲ। ਮੈਂ ਕਿਹਾ ਵੀ ਕੱਲ੍ਹ ਨੂੰ ਗੱਲ ਟੋਕਣੀ ਤਾਂ ਕਰਕੇ ਫਿਰ ਮੈਂ ਕਿਹਾ ਜਦ ਮੇਰਾ ਨੰਬਰ ਆਊਗਾ ਫਿਰ ਮੈਂ ਸਤਿ ਸ੍ਰੀ ਅਕਾਲ ਬੁਲਾ ਲੂੰਗਾ ਜੀ।
ਆਹਾ ਬੁਲਾਤਾ। ਤੇ ਹੁਣ ਨੰਬਰ ਤੁਸੀਂ ਦੇਣੇ ਜੀ ਇਹਨੂੰ, ਘਰ ਦਾ ਜਿਹੜਾ ਕੰਮ ਕਰਿਆ ਹੋਇਆ ਵੀ ਇਹਨੇ ਕਿੱਦਾਂ ਦਾ ਰੰਗ ਕਰਿਆ ਕਿੱਦਾਂ ਦਾ ਨਹੀਂ। ਹੁਣ ਡੱਬਾ ਰੱਖੂੰਗਾ, ਮੈਨੂੰ ਕਲਰ ਕਲਰ ਦੱਸੀ ਜਾਈ ਵੀ ਆਹ ਕਿਹੜਾ ਕਲਰ ਆ ਜੀ, ਆਹ ਕਿਹੜਾ ਕਲਰ ਆ ਜਾ। ਇਹ ਹੁਣ ਅੱਜ ਇਹ ਕਹਿੰਦਾ ਜੀ ਛੇਤੀ ਛੇਤੀ ਮੈਨੂੰ ਦੱਸ ਦੇ ਕੰਮ ਵੀ ਕਿਹੜਾ ਕਿਹੜਾ ਕਰਨਾ। ਕਾਹਲਾ ਹੋਇਆ ਵਾ ਇਹਦੀ, ਕੱਲ੍ਹ ਇਹਦੀ ਕੁੜੀ ਦਾ ਹੈਗਾ ਸੀ ਜਨਮ ਦਿਨ ਵੀ, ਤਾਂ ਮੈਂ ਇਹਨੂੰ ਕੱਲ੍ਹ ਸ਼ਾਮ ਨੂੰ ਆਫਰ ਦਿੱਤੀ ਵੀ ਚੱਲ ਆਪਾਂ ਚੱਲਦੇ ਗੱਡੀ ਲੈ ਕੇ ਪਿੰਡ ਨੂੰ, ਉਹਦਾ ਕੇਕ ਕੱਟ ਕੇ ਸਵੇਰੇ ਸਾਝਰੇ ਮੁੜ ਆਉਂਗਾ।
ਇਹਨੂੰ ਤੇਰੇ ਕੋਲ ਹੈਗਾ ਜਗਤਾਰ ਦਾ ਨੰਬਰ। ਮੈਂ ਮੇਰੇ ਕੋਲ ਫੋਨ ਹੈਗਾ ਸੀ, ਲਿਖਿਆ ਗਲਤ ਹੈ।
ਇਹ ਕਹਿੰਦਾ ਵੀ ਉਹਨਾਂ ਨੇ ਸਮਾਨ ਲਿਆਉਂਦਾ ਕੇਕ ਕੂਕ, ਪਤਾ ਨਹੀਂ ਇਹਨੇ ਆਨਲਾਈਨ ਆਰਡਰ ਊਡਰ ਜੇ ਕਰਤੇ ਤੇ ਹੈਂ, ਕਹਿੰਦਾ ਉਹਨਾਂ ਨੇ ਮਨਾ ਲੈਣਾ ਵੀ ਬਾਈ ਰਹਿਣ ਦੇ, ਵੀ ਫੇਰ ਸਵੇਰੇ ਸਾਝਰੇ ਆਪਾਂ ਨੂੰ ਭੱਜਣਾ ਪੈਣਾ। ਤੇ ਕਿਹੜੀ ਕੁੜੀ ਦਾ, ਇਹਦੇ ਕੋਲ ਚਾਰ ਕੁੜੀਆਂ ਹੀ ਕੁੜੀਆਂ ਜੀ ਵਾਹਿਗੁਰੂ ਦੀ ਕਿਰਪਾ ਨਾਲ। ਕਿ
ਸਭ ਤੋਂ ਛੋਟੀ ਬੇਟੀ ਦਾ ਜੀ, ਸਭ ਤੋਂ ਹੈ ਲਾਡਲੀ ਵੀ ਆ, ਸਭ ਤੋਂ ਛੋਟੀ ਹੈ ਜੀ।
ਸਾਰੀ ਲਾਡਲੀ ਹੁੰਦੀ, ਜਿਹੜੀ ਸਭ ਤੋਂ ਛੋਟੀ ਹੁੰਦੀ ਲਾਡਲੀ ਹੁੰਦੀ ਆ ਉਹ।
ਨਹੀਂ, ਉਹ ਪਤਾ ਕਿਆ ਕਹਿੰਦੀ ਆ, ਜੇਕਰ ਆਪਾਂ ਆਪਣੇ ਪੈਸੇ ਜਾ ਕੇ ਘਰਾਂ ਰੱਖਤੇ, ਉਹਨੇ ਕਹਿਣਾ ਡੈਡੀ ਮੈਂ ਆਹ ਸਮਾਨ ਲੈਣਾ, ਮੈਂ ਕਹਿਣਾ ਪੈਸੇ ਨਹੀਂ ਪੁੱਤ।
ਹਾਂ ਹਾਂ
ਉਹ ਫਿਰ ਕਮਾਉਂਦਾ ਕਿਹਦੇ ਵਾਸਤੇ? ਤੂੰ ਮੇਰੇ ਵਾਸਤੇ ਹੀ ਕਮਾਉਂਦਾ।
ਅੱਛਾ।
ਜੇ ਖਰਚੂਗੇ ਨਹੀਂ ਫਿਰ ਤਾਂ ਆਉਂਗੇ ਨਹੀਂ, ਜੇ ਖਰਚੂਗੇ ਫਿਰ ਆਉਂਗੇ।
ਹਾਂ ਹਾਂ
ਫਿਰ ਉਹਨੂੰ ਕਹੂੰਗਾ ਵੀ ਰਾਜਵੀਰ ਵਾਸਤੇ ਪੈਸੇ ਕਮਾ ਕੇ ਦੇਣੇ, ਹੋਰ ਦੇਣੇ, ਹੋਰ ਦੇਣੇ।
ਹਾਂ ਇਹ ਹਾਂ, ਚੱਲ ਇਹ ਜਿਹੜਾ ਧੀਆਂ ਦਾ ਹੁੰਦਾ ਨਾ, ਧੀਆਂ ਦਾ ਜਿਨ੍ਹਾਂ ਕੋਲ ਹੈਗੀਆਂ ਉਹੀ ਸਮਝ ਸਕਦੇ ਆ, ਜਿਨ੍ਹਾਂ ਕੋਲ ਨਹੀਂ ਹੈਗੀਆਂ ਉਹ ਪਿਆਰ ਨਹੀਂ ਸਮਝ ਸਕਦੇ।
ਮੈਂ ਕਿਹਾ ਚਲੋ ਠੀਕ ਹੈ ਜੀ। ਹੂੰ।
ਜਿਹੜਾ ਧੀਆਂ ਦਾ ਪਿਆਰ ਹੁੰਦਾ ਨਾ ਉਹ ਕਿਸੇ ਕਿਸੇ ਦੀ ਕਿਸਮਤ 'ਚ ਹੁੰਦਾ। ਹਾਂ ਤੇ ਚੱਲ ਕੋਈ ਨਹੀਂ, ਮੈਂ ਹੈਂ ਹਾਂ
ਬੜੀ ਬੇਟੀ ਕਿਆ ਕਰਦੀ ਆ ਵੀ ਰਾਜਵੀਰ ਨਹੀਂ ਪੁੱਤ ਨਾ ਮੰਗ ਡੈਡੀ ਦੇ ਪੈਸੇ, ਖਰਚਾ ਬਹੁਤ ਆ, ਮੇਰੀ 12ਵੀਂ ਦੀ ਪੜ੍ਹਾਈ ਚੱਲਦੀ ਆ।
ਹਾਂ ਹਾਂ
ਫਿਰ ਤਾਂ ਕਿਆ ਹੋ ਗਿਆ, ਤੂੰ ਚਿੰਤਾ ਨਾ ਕਰ, ਕਹਿੰਦੀ ਡੈਡੀ ਬੈਠਾ ਮੇਰਾ, ਕਹਿੰਦੀ ਡੈਡੀ ਦੇ 100 ਰੁਪਏ ਕੱਢ ਕੇ, ਕਹਿੰਦੀ ਇਹਨੂੰ ਨਾਲੇ ਅੱਧਾ ਕੈਸ਼ੀਅਰ ਉਹ ਆ ਮੇਰਾ, ਜੇ ਪੈਸੇ ਸੰਭਾਲ ਕੇ ਰੱਖ ਤੇ ਇਹਦੇ ਕੋਲ ਵੀ ਐ ਨਹੀਂ, ਜੇ ਲੋੜ ਪਊਗੀ ਤਾਂ ਉਹ ਖਰਚੂਗੀ ਪੈਸੇ, ਜੇ ਮੈਂ 100 200 ਦੇਣ ਵੀ 200 ਰੁਪਏ ਰੱਖ ਲੈ ਤੂੰ ਮੇਰਾ ਕੈਸ਼ੀਅਰ ਆ।
ਹਾਂ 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 ਹਾਂ
ਨਹੀਂ ਨਹੀਂ, ਜੇ ਕਹੂੰਗਾ ਵੀ ਡੈਡੀ ਹੁਣ ਪੱਕੀ ਪ੍ਰੋਬਲਮ ਪੈ ਗਈ, ਦੇਣੇ ਪੈਣੇ ਆ,
ਹਾਂ
ਜਗਤਾਰ,
ਫਿਰ ਮੈਂ ਹੁਣ ਦਿੰਦੀ ਆ, ਕਹਿੰਦੀ ਉਹ।
ਹਾਂ
ਮੈਂ ਕਿਹਾ ਚੱਲ।
ਉਹ ਵਿੱਕੀ ਭੇਜਾ ਰੰਗ ਵਾਲਾ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਇਹ ਤਾਂ ਇੱਕ ਨਹੀਂ ਚੱਲਦਾ ਹੁੰਦਾ। ਜਿਹੜੇ ਕਬੀਲਦਾਰੀਆਂ ਦੇ ਸਰਕਲ ਹੁੰਦੇ ਨਾ, ਜੇ ਅੱਜ ਤੀ ਬੱਚੇ ਇੰਨਾ ਕੁਝ
ਹਾਂ
ਹੋ ਗਏ ਵਾਧੂ ਨੇ।
ਸੋਚਣ ਲੱਗ ਗਏ ਤਾਂ ਉਹਨਾਂ ਨੇ ਸਾਰੀ ਉਮਰ ਨਾ ਧੋਖਾ ਖਾਣਾ,
ਫਿਰ ਮੇਰੀ ਗੱਡੀ ਕਰ ਠੀਕ ਕਰੇਗਾ?
ਹਾਂ ਜੀ ਹਾਂ।
ਨਾ ਪੈਸੇ ਪ੍ਰਤੀ ਉਹਨਾਂ ਦੀ ਕੋਈ ਫਜ਼ੂਲ ਖਰਚੀ ਹੋਣੀ, ਜੇ ਅੱਜ ਤੀ ਆਹ ਗੱਲਾਂ ਸੋਚਦੇ ਹੋ।
ਮਾੜਾ ਜਿਹਾ ਨੁਕਤਾ ਸੀ।
ਬਾਕੀ ਕਿਸਮਤ ਆਪਣੀ ਆਪਣੀ।
ਹਾਂ ਜੀ, ਆਪਣੇ ਆਪਣੇ ਨਾਲ ਹੀ ਸੇਮ ਹੈ।
ਹਾਂ, ਜਵਾਕ ਜਿਹੜਾ ਕੋਈ ਵੀ ਆਉਂਦਾ, ਚਾਹੇ ਮੁੰਡਾ ਆਉਂਦਾ ਚਾਹੇ ਕੁੜੀ ਆਉਂਦੀ, ਆਪਣੀ ਕਿਸਮਤ ਆਪ ਨਾਲ ਲੈ ਕੇ ਆਉਂਦਾ। ਉਹਨਾਂ ਨੇ ਆਪਣੇ ਦਸੇ ਨੌ, ਕੋਈ ਨਹੀਂ ਜੀ, ਤੇ ਦਸੇ ਨੌਹਾਂ ਦੀ ਕਿਰਤ ਕਰਕੇ ਛਕਣੀ ਆ, ਉਹ ਮਿਹਨਤ ਕਰਨੀ ਪੈਣੀ ਹੈ।
ਉਹ ਆਉਂਦਾ ਤੈਨੂੰ ਲੈਣ ਭਾਈ।
ਤੇ ਡੈਡੀ ਦਾ ਇੱਕ ਯਾਰ ਦੋਸਤ ਆ ਜੀ, ਕਿਆ ਨਾਂ ਜਿਹਨੂੰ ਫੋਨ ਕਰੇ?
ਜਗਤਾਰ।
ਜਗਤਾਰ। ਉਹਨਾਂ ਦੇ ਘਰ ਵੀ ਥੋੜ੍ਹੀ ਜਿਹੀ ਉੱਪਰ ਪ੍ਰੋਬਲਮ ਹੈ ਲੈਂਟਰ ਲੂੰਟਰ ਨੂੰ। ਉਹ ਬਿੰਦੂ ਪੇਂਟਰ ਨੂੰ ਯਾਦ ਕਰਦਾ, ਕਹਿੰਦਾ ਤੂੰ ਮੇਰੇ ਨਾਲ ਚੱਲ ਵੀ ਮੈਨੂੰ ਦੱਸ ਉਹਦਾ ਸੋਲਿਊਸ਼ਨ ਕਿਆ, ਕਿ ਹੁਣ ਬਰਸਾਤਾਂ ਬਹੁਤ ਪਈਆਂ, ਉਹਦੇ ਕਰਕੇ ਲੈਂਟਰ ਕੁਛ ਸਲਾਬ ਗਏ, ਕੁਛ ਤਪਕੂਆ ਚੱਲ ਗਿਆ, ਇੱਦਾਂ ਦੀਆਂ ਸਿਲਸਿਲੇ ਬਹੁਤ ਹੋਏ ਆ ਜਿਨ੍ਹਾਂ ਦੇ ਥੋੜ੍ਹੇ ਜਿਹੇ ਪੁਰਾਣੇ ਲੈਂਟਰ ਆ ਉਹਨਾਂ ਨਾਲ। ਅਤੇ ਉਹ ਕਹਿੰਦਾ ਵੀ ਉਹਦਾ ਸੋਲਿਊਸ਼ਨ ਦੱਸ। ਕਹਿੰਦੇ ਕੱਲ੍ਹ ਦੱਸ ਤਾਂ ਦਿੱਤਾ ਤਾਂ ਕਹਿੰਦਾ ਇੱਕ ਵਾਰ ਮੇਰੇ ਨਾਲ ਚੱਲ ਵੀ ਫਿਰ।
ਉਹੀ ਮੈਂ ਕਰ ਲੂੰਗਾ ਫਿਰ।
ਹਾਂ, ਉਹੀ ਬਾਅਦ 'ਚ ਤੁਸੀਂ ਕਰ ਲਿਓ।
ਹਾਂ।
ਅਤੇ ਹੁਣ ਮੈਨੂੰ ਇੱਕ ਵਾਰ ਆ ਜਾ ਇੱਧਰ ਨੂੰ, ਹੁਣ ਮੈਨੂੰ ਦੱਸੀ ਚੱਲ ਵੀ ਜਿਹੜੇ ਤਾਂ ਪੇਂਟ ਪੂੰਟ ਜੇ ਮਾਰੇ ਵਧੀਆ ਰੰਗ ਢੰਗ ਜਿਹੇ ਦੇ।
ਹਾਂਜੀ।
ਬਾਕੀ ਹੁਣ ਨੰਬਰ ਦੇਖੋ ਜੀ ਦੇਣੇ ਤਾਂ ਮੈਂ ਗੱਲ ਕਰੀ ਤੀ ਪਹਿਲਾਂ ਨੰਬਰਾਂ ਦੀ ਵੀ ਇਹਨੂੰ ਨੰਬਰ ਕਿੰਨੇ ਤੋਂ ਕਿੰਨੇ ਦੇਣੇ ਆ। ਡੈਡੀ ਨੇ ਤਾਂ ਜਦੇ 100 ਚੋਂ 100 ਦੇ ਦਿੱਤੇ, ਕਹਿੰਦਾ ਇਹਨੂੰ ਮੈਂ 100 ਤੋਂ 100 ਨੰਬਰ ਦਿੰਦਾ। ਹੈਂ,
ਆਹ ਤਾਂ ਰੰਗ ਆਪਾਂ ਨੇ ਉਹ ਮਾਰਤਾ ਬਾਈ, ਜਿਹੜਾ ਬਚ ਬੁੱਚ ਗਿਆ ਨਾ ਰੰਗ ਸਾਰੀ ਮਿਕਸ ਕਰਕੇ ਮਾਰਤਾ ਇੱਥੇ।
ਹਾਂ, ਮਿਕਸ ਕਰਕੇ ਸਾਲਾ ਵਧੀਆ ਲੱਗਣ ਲੱਗ ਗਿਆ ਇਹ।
ਇਹ ਛੱਡਤੀ ਆਪਾਂ ਨੇ।
ਇਹ ਤੇਰੇ ਜਿਹੜੀ ਰੰਗ ਦੀ ਕਾਰਗੁਜ਼ਾਰੀ ਹੈ ਉਹਦਾ ਤਾਂ ਨੰਬਰ ਤੈਨੂੰ 100/100 ਮਿਲ ਗਏ।
ਬਾਈ ਧੰਨਵਾਦ ਤੇਰਾ ਬਹੁਤ ਬਹੁਤ।
ਹੈਂ, ਤੇ ਹੁਣ ਆਹ ਖੁੱਲੀ ਪਰ ਇਹਨੇ ਮਾਰਤਾ ਜੀ, ਇਹਦੇ ਕੋਲ ਤਕਰੀਬਨ ਤਕਰੀਬਨ ਪੇਂਟ ਸਾਰੇ ਖਤਮ ਹੋਇਆ ਤਾਂ ਜਿਹੜੀ ਪੁੱਟੀ ਦਾ ਥੈਲਾ ਆਇਆ ਤਾ ਜੀ, ਮੈਂ ਉਹ ਵੀ ਘੁਲਾ ਕੇ ਮੈਂ ਵੀ ਖੁੱਲੀ ਪਰ ਵੀ ਚਿੱਟਾ ਪੇਂਟ ਘੁਮਾ ਦੇ।
ਜਿਹੜਾ ਆਪਾਂ ਨੇ ਨਾ ਬਾਈ ਸਮਾਨ ਆ ਪੁੱਟੀ ਪਾਟੀ ਹੋਈ, ਜਿਹੜੇ ਘਰ 'ਚ ਦੋ ਬਾਲਟੀਆਂ ਆਈਆਂ, ਤੇ ਆਪਾਂ ਨੇ ਗੱਡੀ ਦੇ ਬੈਕ ਸਾਈਡ ਰੱਖ ਦੇਣੀਆਂ, ਫਿਰ ਉੱਥੇ ਦੁਕਾਨ ਤੋਂ ਤਾਰ ਦਿਓ।
ਹਾਂ ਹਾਂ,
ਜਿਹੜਾ ਜਿੰਨਾ ਵੀ ਸਮਾਨ ਮੁੜਨੇ ਵਾਲਾ ਗੱਡੀ ਦੇ ਬੈਕ ਸਾਈਡ ਰੱਖ ਦੇਣਾ ਆਪਾਂ ਨੇ ਗੱਡੀ ਵਿੱਚ।
ਮੁੜ ਜੂਗਾ ਪੁੱਟੀ ਦਾ ਥੈਲਾ ਜਿਹੜਾ ਹੈ।
ਮੁੜ ਜਾਣਾ, ਮੁੜ ਜਾਣਾ ਜੀ। ਇਹ ਆਪਣਾ ਬੰਦਾ ਜੀ, ਉਹਨੂੰ ਮੋੜ ਦੇਣਾ, ਉਹਦੇ ਗਾਹਾਂ ਕੰਮ ਆ ਜਾਂਦੀ, ਖੁੱਲੀ ਸੇਲ ਕਰ ਦਿੰਦਾ।
ਹਾਂ ਹਾਂ ਹਾਂ, ਬਾਕੀ ਹੁਣ ਤਾਂ ਚੱਲ ਆ ਜਾ ਇੱਧਰ ਹੁਣ ਇੱਕ ਵਾਰ।
ਆ ਕਮਰੇ 'ਚ ਗੇੜਾ ਮਾਰ ਦਿਓ, ਦਿਖਾ ਦਿਓ ਆਪਣਾ ਘਰ ਬਾਹਰ।
ਹਾਂ, ਉਹ ਤਾਂ ਦਿਖਾਉਣਾ ਹੀ ਆ। ਸਮਾਨ ਇਹਦੇ ਸਾਰਾ ਖਿਲਰਿਆ ਪਿਆ ਤਾ। ਹੁਣ ਆਪਾਂ ਨੇ ਨਾ ਇੱਕ ਵਾਰ ਆਹ ਸਮਾਨ ਅੰਦਰ ਲਾਉਣਾ ਸਾਰਾ ਹੀ ਇਹ।
ਹਾਂਜੀ, ਠੀਕ ਹੈ ਜੀ। ਆਪਾਂ ਆਪਣਾ ਹਾਂ, ਇਹ ਵੀ ਵਿਹਲੇ ਹੋ ਜਾਣ ਜਦ ਤੱਕ ਅਸੀਂ ਰੋਟੀ ਪਾਣੀ ਖਾ ਕੇ ਅਸੀਂ ਦਵਾ ਨਾਲ ਕੱਪੜਾ ਨੂੰ ਗਿੱਲਾ ਕਰਕੇ ਮਾਰ ਕੇ ਫਿਰ ਨਾਲ ਤੁਸੀਂ ਲੱਗ ਜਾਓ ਸਾਡੀ
ਪਹਿਲਾਂ ਉਹਨੂੰ ਕੱਪੜਾ ਕੁੱਪੜਾ ਜਿਹਾ ਮਾਰ ਲੈਣਾ ਤੇ ਸੁਰਿੰਦਰ ਨੂੰ ਇੱਕ ਵਾਰ।
ਸਭ ਤੋਂ ਹੋਇਆ ਹੋਇਆ ਮੈਂ।
ਅਲਮਾਰੀ ਨੂੰ ਵੀ ਰੰਗ ਮਾਰਤਾ ਜੀ, ਆ ਛੱਡ ਜਰ ਲੱਗੀ ਹੋਈ ਸੀ।
ਇੱਥੇ ਕੰਧ ਨਾਲ ਖੜੀ ਤੀ ਨਾ ਇਹ।
ਹਾਂ ਜੀ,
ਵੈਸੇ ਘਰ ਦੀ ਗੱਲਬਾਤ ਜੀ ਤਾਂ ਬਣ ਗਈ। ਆ ਜਾ ਫਿਰ ਅੰਦਰ ਨੂੰ ਆ ਜਾ ਹੁਣ ਇੱਕ ਵਾਰ।
ਲਾਈਟਾਂ ਲੂਟਾਂ ਲਾ ਦਿਓ, ਉੱਥੇ ਬੰਨ੍ਹਣੇ ਦੋ ਤਿੰਨ ਲਿਆ ਕੇ
ਬੱਲਬ ਲਾ ਦੇਣਾ ਹੈ।
ਨਾ ਦੁਨੀਆ ਲੜੀਆਂ ਹੋਈਆਂ।
ਲੜੀਆਂ ਉਹ ਤਾਂ ਦੀਵਾਲੀ ਨੂੰ ਲੱਗੂਗੀਆਂ।
ਤਾਜ਼ਾ ਹੋਇਆ ਵਾ ਦਰਵਾਜ਼ੇ ਨੂੰ ਰੰਗ ਦੇਖ ਕੇ।
ਹਾਂ।
ਆਹ ਹੋ ਗਿਆ ਜੀ ਕਰੀਮ, ਹਜੇ ਲਾਈਟ ਤੇ ਥੋੜੀ ਜਿਹੀ ਹੋਰ ਆ। ਇਹ ਕਰੀਮ ਹੈ ਤੇ ਆਹ ਕਿਹੜੀ ਸੀ?
ਗ੍ਰੇ ਤਾਂ ਇਹ ਚਿੱਟਾ ਹੀ ਹੋ ਗਿਆ। ਹਾਂ।
ਗਰੇ ਨਹੀਂ, ਚਾਨਣੇ ਦੀ ਘਾਟ ਆ ਥੋੜੀ ਜਿਹੀ, ਚਿੱਟਾ ਉੱਪਰ ਆ, ਉਹ ਚਿੱਟਾ ਉਹ ਦਿਖਦਾ ਹੈ, ਇਹ ਗਰੇ ਕਲਰ ਦਾ ਦਿਖਦਾ। ਜਦ ਪਤਾ ਕਿਆ ਹੁੰਦਾ, ਖਾਲੀ ਕਮਰਾ ਵੀ ਤਾਂ ਥੋੜਾ ਜਿਹਾ ਕਮਰਾ ਵੱਧ ਗੂੰਜਦਾ, ਤੇ ਜਦ ਇਹਦੇ 'ਚ ਸਮਾਨ ਰੱਖ ਹੋ ਜਾਣਾ ਤੇ ਇਹਦੇ 'ਚ ਆਪਣਾ ਸਮਾਨ ਦੀ ਖੁਸ਼ਬੂ, ਆਪਣੀ ਦੇਹਾਂ ਦੀ ਖੁਸ਼ਬੂ।
ਹਾਂਜੀ। ਫਿਰ
ਹੁਣ 3-4 ਦਿਨ ਹੋ ਗਏ ਕਮਰਾ ਵਿਹਲਾ ਹੀ ਸੀ, ਤਾਂ ਉਹਦੇ ਕਰਕੇ ਕਿਵੇਂ ਗੂੰਜਦਾ। ਤੇ ਟਾਈਮ ਟਾਈਮ ਦੀ ਗੱਲ ਆ, ਹੁਣ ਕਮਰੇ 'ਚ ਬੈਠਣ ਨੂੰ ਵੀ ਦਿਲ ਕਰਦਾ ਹੈ ਨਾ, ਵਧੀਆ ਲੱਗਦਾ ਕਮਰਾ।
ਹਾਂ ਜੀ ਹਾਂ।
ਜਿਹੜਾ ਉੱਪਰ ਨੂੰ ਦੇਖ ਕੇ ਡਰ ਜਿਹਾ ਲੱਗੀ ਜਾਂਦਾ ਤਾ ਵੀ ਛੱਤ ਸਾਲੀ ਕਿਹੋ ਜਿਹੀ ਹੋਈ ਵੀ ਹੈ, ਵੀ ਉੱਪਰ ਦੇ ਕੋਈ ਗਲੇਪੜ ਜਾਂ ਗਿਰੇ ਨਾ ਜਾਵੇ ਥੱਲੇ। ਤੇ ਚੱਲ ਕੋਈ ਨਹੀਂ, ਮਿਹਨਤ ਜੇ ਕਰੀਏ ਤਾਂ ਦੇਖਣ ਨੂੰ ਦਿਲ ਵੀ ਕਰਦਾ।
ਹਾਂ।
ਤੇ ਚੱਲ ਹੁਣ
ਰਸੋਈ ਦਿਖਾ ਦਿਓ, ਰਸੋਈ ਦੀ ਛੱਤ ਕਿੰਨੀ ਖਰਾਬ ਸੀ।
ਆਇਆ ਆਇਆ, ਇਹ ਕਹਿੰਦਾ ਵੀ ਅੱਜ ਮੈਨੂੰ ਨੰਬਰ ਦਵਾ ਦਿਓ ਜਿਹੜੇ ਦਵਾਉਣੇ ਆ।
ਦਰਵਾਜ਼ੇ ਨਾਲ ਲੱਗੀ ਜਾਂਦੇ ਆਪਾਂ।
ਕੋਈ ਗੱਲ ਨਹੀਂ।
ਨਾ ਨਾ, ਕੋਈ ਨਹੀਂ, ਬਸ।
ਦੇਖੋ ਨਾ,
ਛੱਤ ਦੀ ਤਾਂ ਬਣਾਤੀ ਜ਼ਿੰਦਗੀ।
ਇਹ ਜ਼ਿਆਦਾ ਉੱਤੇ ਖਰਾਬ ਨਹੀਂ ਜੀ।
ਹਾਂ, ਛੱਤ ਇਹਦੀ ਬਹੁਤ ਜ਼ਿਆਦਾ ਖਰਾਬ ਸੀ, ਛੱਤ ਦੀ ਤਾਂ ਬਣ ਗਈ ਗੱਲਬਾਤ। ਬਾਕੀ ਇੱਕ ਕੰਮ ਕਰਦੇ ਹੁਣ ਆਪਾਂ, ਚੱਕ ਚੱਕ ਉਹ ਕੱਪੜਾ ਚੱਕ ਤੂੰ ਤਾਂ ਹੁਣ ਇਹਨਾਂ ਤੇ ਜਨਾਨੀਆਂ ਤੇ ਕਿੱਥੇ ਹੋਣਾ ਆ। ਪੱਖੇ ਬਣਾ ਕੇ ਘੁਮਾ ਦੇ ਵੀਰ ਬਣ ਕੇ।
ਠੀਕ ਹੈ ਜੀ।
ਇਹਦੇ ਪਰ ਚੜਦਾ, ਘੋੜੀ ਪਰ ਚੜਦਾ ਇੱਕ ਨਹੀਂ।
ਮਤਲਬ ਪਤਾ ਨਹੀਂ ਕਰਨੀ ਪੈਣੀ।
ਜਿਹੜਾ ਕੰਮ ਆਪਣਾ ਕਰਨ ਵਾਲਾ ਆਪਾਂ ਕਰ ਦਈਏ, ਥੱਲੜਾ ਕੰਮ ਤਾਂ ਹੀ ਕਰੀ ਜਾਊਂਗੇ ਆਪੇ। ਮੈਂ ਫਰਿੱਜ ਫਰੁੱਜ ਸਾਫ਼ ਕਰਨਾ ਆਪੇ ਕਰ ਲੈਣਗੀਆਂ। ਘੋੜੀਆਂ ਵੀ ਮੋੜਨੀਆਂ ਉਹਨਾਂ ਦੀਆਂ ਨਾ ਹੁਣ।
ਹਾਂਜੀ, ਘੋੜੀਆਂ।
ਪਤਾ ਕਰਿਆ ਮਾੜਾ ਜਿਹਾ ਵੀ ਕਿੰਨੇ ਕੁ ਦਾਰੇ।
ਪੁੱਠਾ ਹੱਥ, ਮੈਂ ਜਿਹੜੀ ਗੱਲ ਕਰਦਾ, ਕਦੇ ਵੀ ਕਰੰਟ ਚੈੱਕ ਕਰਨਾ ਪੁੱਠਾ ਹੱਥ ਲਾਉਣਾ, ਸਿੱਧਾ ਹੱਥ ਨਹੀਂ ਲਾਉਣਾ।
ਹਾਂਜੀ। ਅੱਛਾ ਜੀ। ਐ ਤਾਂ ਹੁਣ।
ਸਿੱਧੇ ਹੱਥ ਨਾਲ ਪਤਾ ਕਿਆ ਹੁੰਦਾ, ਜੇ ਆਪਾਂ ਐਂ ਹੱਥ ਪਾਉਂਦੇ ਆ ਕਰੰਟ ਖਿੱਚਦਾ, ਮੁੱਠੀ ਮੀਚ ਹੋ ਜਾਂਦੀ ਹੈ। ਪੁੱਠੇ ਹੱਥ ਨਾਲ ਲਾਉਂਗਾ ਉਂਗਲੀ ਨੇ ਪੁੱਠੇ ਪਾਸੇ ਨੂੰ ਮੁੜਨਾ ਹੀ ਨਹੀਂ, ਜਿੱਥੇ ਉਹ ਕੈਪਚਰ
ਹਾਂ ਜੀ।
ਆ ਗਈ।
ਕਰਦਾ।
ਮੰਮੀ ਆ।
ਕੋਈ ਨਹੀਂ, ਚੱਕ ਲੈਂਦੇ ਡੈਡੀ ਫੋਨ, ਵੱਜੀ ਜਾਣ ਦੇ।
ਮੰਮੀ।
ਚਾਹੇ ਤਾਂ ਪਤਾ ਨਹੀਂ ਡੈਡੀ ਨੇ ਨੰਬਰ ਦੇਣਾ ਤੈਨੂੰ, ਪਤਾ ਨਹੀਂ ਨਹੀਂ ਹੁਣ ਵੀਡੀਓ ਦੇ ਵਿੱਚ ਪਹਿਲਾਂ ਤਾਂ ਦੇ ਦਿੱਤੇ।
ਰੰਗ ਲੱਗਦਾ। ਮੰਮੀ।
ਹਾਂ ਪੁੱਤ, ਕਿਆ ਲਾਉਣਾ ਇਹ ਵੀ ਦੇ ਲਾ ਇਹਨੂੰ।
ਕਰ ਲਾ।
ਅੱਜ ਇਹਨੂੰ ਇਹ ਹੋ ਗਈਆਂ ਜੀ ਛੁੱਟੀਆਂ ਰੀਤ ਨੂੰ ਸਾਡੀ ਨੂੰ।
ਇਹਨੂੰ ਨਲਾਉਣਾ ਹੁਣ ਬਸ।
ਬਾਹਰ ਨਲਾ ਕੇ ਤਿਆਰ ਤੁਰ ਕੇ ਹੋ ਆਪਣੇ ਚੱਲੀਏ ਆਪਣੇ ਘਰ ਨੂੰ। ਰਾਂਝਾ ਰਾਜੀ ਵਾਹਿਗੁਰੂ ਸਤਨਾਮ। ਆਇਆ ਫਿਰ ਬੰਦਾ ਆਪਣੇ ਦਾ ਫਾਇਦਾ, ਜੇ ਕੋਈ ਹੋਰ ਪੇਂਟਰ ਹੁੰਦਾ ਅਗਲਾ ਕਹਿੰਦਾ ਬਾਈ ਮੇਰੇ ਤਾਂ ਕੰਮ ਪੇਂਟ ਕਰਨ ਦਾ, ਮੈਂ ਪੱਖੇ ਸਾਫ਼ ਕਰਨ ਨਹੀਂ ਆਇਆ ਉਰੇ। ਤੇਰਾ ਸਾਨੂੰ ਆ ਫਾਇਦਾ ਵੀ ਤੂੰ ਜਿਹੜਾ ਤੈਨੂੰ ਜਿਹੜੇ ਕੰਮ ਨੂੰ ਕਹਿ ਤਾ ਤਾਂ ਕਰ ਦੇਣਾ ਸਾਡਾ ਉਹ।
ਸਾਡਾ ਕੰਮ ਇਹੀ ਹੈ ਜੀ।
ਹਾਂ,
ਕਹਿਣਾ ਮੋੜਨਾ ਨਹੀਂ ਆਪਾਂ ਨੇ ਜੀ।
ਡੱਕਾ ਤੋੜਨਾ ਨਹੀਂ ਪਰ।
ਕਹਿੰਦਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ। ਨਾ ਕੰਮ ਬਹੁਤ ਕਰਦਾ ਜੀ ਇਹ। ਉਰੇ ਆ ਕੇ ਤਾਂ ਓਵਰ ਟਾਈਮ ਬਹੁਤ ਲਾਇਆ ਨੇ, ਤਾਂ ਹੀ ਕੰਮ ਵੀ ਨਿਬੜ ਗਿਆ।
ਹਾਂ ਜੀ, ਨਹੀਂ ਤਾਂ ਫਿਰ ਨਾ ਜਿਹੜੇ ਹਿਸਾਬ ਦੇ ਕੰਮ ਦੇ 8 ਘੰਟੇ ਅਸੀਂ ਕਰਦੇ, ਸਾਡੇ ਘੰਟੇ 10 12 ਘੰਟੇ ਲੱਗ ਜਾਂਦੇ ਜੀ।
ਹਾਂ, ਜੇ ਓਵਰ ਟਾਈਮ ਲਾਇਆ ਤਾਂ ਵਧੀਆ ਕੰਮ ਚੱਲਦਾ।
ਯਾਰ ਟਾਈਮ ਜ਼ਿਆਦਾ ਦਿਨ ਜ਼ਿਆਦਾ ਲੱਗਣਾ ਚਾਹੀਦਾ।
ਚੱਲ ਬਹੁਤ ਆ ਬਸ।
ਅਸੀਂ ਵੀ ਚਾਹੁੰਦੇ ਵੀ ਸਾਡਾ ਇੰਨੀ ਦੂਰ ਆਏ ਹੋਏ ਦਾ ਮਾਲਕ ਦੇ ਉੱਪਰ ਵੀ ਖਰਚਾ ਪੈਂਦਾ ਹੈਗਾ।
ਪਹਿਲਾਂ ਸੋਚਣਾ ਚਾਹੀਦਾ ਹੈ। ਗੱਲ ਤਾਂ ਹੱਕ ਦੇ ਲੈ ਲਓ, ਹਰਾਮ ਦੇ ਨਾ ਲਓ, ਬਸ ਗੱਲ ਤਾਂ ਇੱਥੇ ਹੈ।
ਜੇ ਮੈਂ ਹੁਣ ਕੱਲ੍ਹ ਘਰਾਂ ਚੱਲ ਜਾਂਦਾ ਜੀ, ਬੱਚੇ ਜਾਣ ਦੇ ਕਰਕੇ ਮੈਂ ਤੇ ਉਹੀ 8 ਵਜੇ ਉਰੇ ਪਹੁੰਚ ਹੋਣਾ ਤਾਂ 8 ਵਜੇ ਆ ਕੇ ਫਿਰ ਮੈਂ ਕਰਦਾ ਜਾਨੂੰ ਅਸੀਂ 6-7 ਵਜੇ ਲਾ ਕੇ ਅਸੀਂ ਕੁਛ ਨਾ ਕੁਛ ਦਰਵਾਜ਼ੇ ਦਰਵੂਜੇ ਸਾਡਾ ਜਿੰਨਾ ਵੀ ਅੰਦਰ ਕੰਮ ਤਾਂ ਉਹ ਨਿਬੇੜਤਾ ਫਿਰ ਅਸੀਂ।
ਹਾਂ ਹਾਂ, ਨਾ ਬਹੁਤ ਵਧੀਆ ਹੋ ਗਿਆ। ਰਾਤ ਲੱਗੇ ਰਹੇ ਤੁਸੀਂ 10:30 ਵਜੇ 11 ਵਜੇ ਤੱਕ। ਚੱਲ ਫਿਰ ਹੁਣ ਤੁਸੀਂ ਨਾ ਤੁਸੀਂ ਪ੍ਰਸਾਦਾ ਛਕ ਲਓ, ਫਿਰ ਮਿਲਦੇ ਜੀ ਇਹਨਾਂ ਨੂੰ, ਫਿਰ ਬਾਅਦ ਚ ਸਮਾਨ ਸਮੂਨ ਰੱਖਣਾ ਅੰਦਰ
ਬੁਰਸ਼ ਬਾਰਸ਼ਾਂ ਪੱਤੀਆਂ ਏ, ਠੀਕ ਹੈ ਨਾ?
ਇਹਦੇ ਚ।
ਹਾਂ, ਇਹਦੇ ਵਿੱਚ
ਹਾਂ, ਫਿਰ ਇਹ ਕਿਆ ਕਰਨੀ ਆ ਵੀ ਹੁਣ?
ਇਹਦੇ ਉੱਥੇ ਪਿੰਡ ਲੈ ਕੇ ਜਾਣੇ, ਪਿੰਡ ਲੈ ਚੱਲਦੇ ਆ।
ਹੂੰ
ਪਿੰਡ ਦਾ ਸਮਾਨ ਪਿੰਡ ਦਾ ਵੀ ਆ ਤਾਂ ਉਹਦੇ ਵਿੱਚ ਉਹਦਾ ਵੀ ਆ, ਠੀਕ ਹੈ ਜੀ?
ਪਿੰਡ ਲੈ ਚੱਲ ਫਿਰ।
ਪਿੰਡ ਲੈ ਚੱਲੀਏ, ਠੀਕ ਹੈ। ਤਿਆਰ ਹੈ ਬਾਈ?
ਕਿਆ ਤਿਆਰ ਆ?
ਹੈਂ, ਇਹ ਆਹ ਤਾਂ ਸਮਾਨ ਆਪਾਂ ਨੇ ਪਿੰਡ ਤਾਰਨਾ, ਆਹ ਬਾਲਟੀਆਂ ਦੋ ਆਪਣੀਆਂ ਘਰ ਵਾਲੀਆਂ, ਠੀਕ ਹੈ?
ਤਿਆਰ ਆ। ਹੂੰ ਹਾਂ ਹਾਂ,
ਆਹ ਵੀ ਤਾਰਨਾ, ਆਹ ਪੁੱਟੀ, ਆਹ ਇਹ ਆਪਾਂ ਨੇ ਦੁਕਾਨ ਵਾਪਸ ਕਰਨਾ।
ਸੁਨੀਲ ਕੁਮਾਰ
ਇਹ ਨੇਤਰ ਬਾਈ ਦਾ ਨਾਂ ਲਿਖਾ ਕੇ ਉੱਥੇ ਦੁਕਾਨ ਛੱਡ ਦਿਓ, ਠੀਕ ਹੈ?
ਠੀਕ ਆ, ਬਸ ਠੀਕ ਆ।
ਪਤਾ ਹੀ ਹੈ ਦੁਕਾਨ ਦਾ।
ਹਾਂ, ਮੈਨੂੰ ਪਤਾ ਉਹਦਾ ਬਾਈ ਦਾ।
ਬਸ ਠੀਕ ਹੈ। ਆਪਣੇ ਘਰ ਦਾ ਮੇਰੇ ਡੱਬੇ ਮੰਗੇ ਇਹ 'ਚ ਇੱਕ ਆ ਲਿਆ, ਇੱਕ ਅਸੀਂ ਆਹ ਲੈ ਜਾਣਾ, ਠੀਕ ਹੈ ਜੀ?
ਹਾਂ ਠੀਕ ਆ, ਲੈ ਜਾਓ।
ਚਲੋ ਬੰਦ ਕਰ।
ਤਾਂ ਹੁਣ ਕਮਰੇ ਕੁਮਰੇ 'ਚ ਸਮਾਨ ਪੁੱਜਦਾ ਕਰਤਾ?
ਖੁਦ ਦਾ ਕਰਤਾ, ਜਿਹੜਾ ਹਲਕਾ ਫੁਲਕਾ ਸਮਾਨ ਆ ਉਹ ਤੁਸੀਂ ਆਪੇ ਕਰੀ ਜਾਇਓ,
ਉਹ ਤਾਂ ਚੱਲ ਅਸੀਂ ਆਪੇ ਕਰ ਲਾਂਗੇ, ਭਾਰੇ ਸਮਾਨ ਦੀ ਚੱਕਰ ਦਾ।
ਠੀਕ ਹੈ।
ਹਾਂ,
ਬਾਕੀ ਰਹੀ ਹਿਸਾਬ ਕਿਤਾਬ ਫਿਰ ਪਿੰਡ ਜਾ ਕੇ ਹੁਣ ਫਿਰ
ਬਾਈ ਕਰੂਗਾ ਸਾਰਾ ਕੁਛ। ਤੈਨੂੰ ਹੁਣ ਚਾਹੀਦਾ ਕੁਛ, ਉਹ ਤੈਨੂੰ ਦੇ ਦਿੰਦਾ।
3 2 5 5 10 5000 ਰੁਪਏ ਦੇ ਦਿਓ ਜੀ।
ਸੰਦੀਪ, ਐਵੇਂ 5000 ਰੁਪਇਆ ਦੇ।
ਬਾਕੀ ਅਸੀਂ ਪਿੰਡ ਜਾ ਕੇ ਹਿਸਾਬ ਕਿਤਾਬ ਕਰੀ ਜਾਵਾਂਗੇ।
ਉਹ ਬਾਲਟੀਆਂ ਕਿਆ ਵੱਜੀਆਂ ਹੈਗੀਆਂ
ਬਾਕੀ ਕੋਈ ਨਹੀਂ, ਬੱਚੀਆਂ ਸਾਡੀ ਬਾਲਟੀ ਹੁੰਦੀ ਆ ਜੀ, ਨਵੇਂ ਵੀ ਸਾਡੀਆਂ ਹੀ ਆ।
ਜੋ ਨਵੀਆਂ।
ਉਹ ਨਾ ਨਾ, ਬਾਲਟੀ ਅੱਜ ਕਿੱਥੇ ਕਿ ਪਈਆਂ ਉੱਧਰ, ਉਹ ਪਈਆਂ ਉਹਦੇ ਸਾਹਮਣੇ।
ਆਜੋ।
ਤੂੰ ਆਏ ਨਾ ਧੱਕੇ ਨਾਲ ਬਾਪੂ ਦਾ ਬੀਪੀ ਵਧਾ ਦੀ।
ਲਾਲ ਜਿਹਾ ਕਿੱਥੇ ਦੇਖੀਦਾ
ਉਹ ਖੋ ਗਿਆ ਬਾਪੂ, ਉਹ ਖੋ ਗਿਆ।
ਕਿਆ ਚੀਜ਼? ਬਾਪੂ ਦਾ ਬੀਪੀ ਨਾ ਵਧਾ ਦੇ। ਖਰਜਾ ਜਿੰਦਾਬਾਦ, ਕਟਾਈ ਹੋਣੀ ਤੇਰੀ ਜਿੰਦਾਬਾਦ। 5000 ਰੁਪਏ ਦੇ ਉਹਨੂੰ।
ਕੱਪੜੇ ਬਦਲਨੇ ਕਿਆ ਕਰਨੇ ਬਾਈ? ਕਿੱਥੇ ਜਾਣਾ?
ਉਹ ਬਦਲੋ ਯਾਰ, ਟੌਰ ਕੱਢ ਕੇ ਜਾਓ, ਆਏ ਨਾ ਜਾਓ।
ਚਲੋ ਫਿਰ ਆ ਜਾਓ, ਫਿਰ ਆ ਜਾਓ, ਫਿਰ ਆ ਜਾਓ, ਆ ਜਾਓ।
ਤੁਹਾਨੂੰ ਥੋੜ੍ਹਾ ਅਸੀਂ ਕੱਢਿਆ ਉਰੇ ਤੇ, ਤੁਸੀਂ ਆਪ ਚੱਲੇ ਆ, ਆਪ ਚੱਲੇ ਤੁਸੀਂ।
ਨਹੀਂ ਨਹੀਂ, ਫਿਰ ਲੱਗਣਾ ਜਾ ਕੇ ਫਿਰ ਕੰਮ ਤੇ ਉੱਥੇ।
ਕਿੱਥੇ ਹੁਣ ਤੱਕ ਹੀ ਤਾਂ? ਅੱਛਾ, ਸਿੱਧੇ ਮੈਂ ਕਮਾਲਪੁਰ ਜਾਊਂਗਾ, ਤੂੰ ਰੂਪ ਕੋਲ ਹੁਣ।
ਆ ਲੈ ਕੇ ਜਾਣੀ ਹੈ।
ਹੈਂ?
ਮੈਂ ਤਾਂ ਮੈਂ ਜਾ ਹੈ।
ਚਲੋ ਚੱਕ ਲਓ ਫਿਰ, ਕਿਹੜਾ ਕਿਹੜਾ ਬਦਲਣਾ ਬਦਲ ਲਓ।
ਤਿੰਨ।
ਇੱਕ ਹੋਰ ਕੱਢ ਵਿੱਚ ਆਇਆ ਮੈਨੂੰ ਬਾਪੂ ਫੜਾਊਗਾ, ਨਾਲ ਆਸ਼ੀਰਵਾਦ ਲੈ ਲੈ ਕੋਈ ਬਾਪੂ ਤੋਂ ਸਿਫਤਾਂ ਸੁਫਤਾਂ ਕਰਾ ਲਾ ਦੋ ਚਾਰ।
ਬਾਪੂ ਜੀ, ਜਿਹੜੀਆਂ ਬਾਲਟੀਆਂ ਨੇ ਉਹ ਪਈਆਂ ਜੀ।
ਹਾਂ।
ਉਹ ਦੇ ਦੇ, ਉਹ ਮੈਂ ਇੱਕ ਦਾ ਬਾਥਰੂਮ ਰੱਖਣੀ ਹੈ, ਟੁੱਟ ਗਈ।
ਠੀਕ ਹੈ, ਉਹ ਬਾਲਟੀ ਬਾਥਰੂਮ ਰੱਖੀਆਂ ਹੋਈਆਂ ਹੈਗੀਆਂ, ਉਹ ਉਹਦੇ ਵਿੱਚ ਸੌਦੇ ਪੱਤੇ ਪਾ ਕੇ ਨਹਾਉਣ ਧੋਣ ਵਾਸਤੇ ਵਧੀਆ, ਉਹ ਟੁੱਟਦੀਆਂ ਨਹੀਂ।
ਲਓ ਰੱਖਣ ਦਾ ਬਥੇਰੇ ਸੌਦਿਆਂ ਨੂੰ ਪਤਾ ਨਹੀਂ ਕਿੰਨਾ ਕੁ ਸਮਾਨ।
ਸੌਦਿਆਂ ਨੂੰ ਕਿਤੇ ਆਪਾਂ ਨੂੰ।
ਲੈ ਡੈਡੀ ਦੇ ਇਹਨੂੰ 5000 ਰੁਪਇਆ, ਇਹਦਾ ਬਾਕੀ ਹਿਸਾਬ ਕਿਤਾਬ ਆਪਾਂ ਬਾਅਦ ਚ ਕਰਾਂਗੇ।
ਲਓ।
ਠੀਕ ਆ ਬਾਪੂ।
ਹਾਂ
ਬਾਈ ਨਾਲ ਫਿਰ ਉੱਧਰ ਗੱਲ ਕਰ ਲੂੰਗੇ।
1 2 3 4 5, ਸਾਡੇ ਪਾਸ ਆ ਗਿਆ ਜੀ 10,000।
ਹਾਂ। ਹੂੰ
ਠੀਕ ਆ,
ਠੀਕ ਹੈ, ਤੇਰੇ ਕੋਲ ਲਿਖਿਆ ਵਾ।
ਹਾਂ
5-500 ਰੁਪਏ ਕਰਕੇ ਚਾਰ ਵਾਰੀ ਕੈਸ਼ ਆ ਗਿਆ, 3000
ਹੂੰ
ਹਾਂ, 3000 ਇਕੱਠਾ ਦਿੱਤਾ ਤਾਂ ਪੰਜ ਅੱਜ
ਇਕੱਠਾ,
ਹਾਂ ਹਾਂ, ਬਾਕੀ ਆਪਾਂ ਕਰ ਲਾਂਗੇ ਲੱਲਾ ਬੱਬਾ ਜਿਹੜਾ ਕੁਛ ਕਰਨਾ।
10,000 ਹੋ ਗਿਆ ਜੀ। ਬਾਕੀ ਚਲੋ ਠੀਕ ਹੈ ਜੀ। ਬਾਪੂ, ਪਾਰਟੀ ਦੇ ਦੇ 1000 2000 ਰੁਪਈਆ ਹੁਣ।
ਮੁੰਡਾ ਆ ਜਾਵੇਗਾ।
ਲੈ ਮੁੰਡਾ ਆ ਗਿਆ ਜੀ।
ਅੱਛਾ,
ਉਦਣ ਪਾਲਟੀ ਤੈਨੂੰ ਖਰੀ।
ਕਿ ਬਾਪੂ ਕਿ ਘੱਟ ਨਾ ਵੱਧ ਕੇ ਇਕੱਠੇ 2000 ਕੇ ਪਾਰਟੀ ਦੇ
ਉਹ ਦੋ ਤੂੰ ਕਿਆ ਜਾਂ ਕਿੱਥੇ ਇੰਨੇ ਲੱਗ ਜਾਂਦੇ ਆ?
ਹਾਂ।
2000 ਦਾ
ਨਹੀਂ, ਮਜ਼ਾਕ ਕਰਦਾ ਮੈਂ।
10 ਲੱਖ ਰੁਪਇਆ ਲੱਗ ਗਿਆ ਨਾ ਮੇਰੇ ਤੇ।
ਉਹਨੇ ਹੀ ਲਾਇਆ ਸਾਰਾ ਉਹ।
ਉਹ ਨਹੀਂ ਲਾਇਆ।
ਹੂੰ
ਕੋਈ ਗੱਲ ਨਹੀਂ ਬਾਪੂ,
10 ਲੱਖ।
ਹੁਣ ਤੂੰ ਬੈਠਾ ਵੀ ਹੈਗਾ ਫਿਰ, ਠੀਕ ਨਹੀਂ?
ਹਾਂ, ਬਸ ਉਹਦੇ ਸਾਰੇ
ਹੂੰ
ਮਾਤਾ ਵਾਲਾ ਕੰਮ ਹੁੰਦਾ, ਵਿਚਾਰੀ ਤੇ ਗਈ ਦੀ ਦਵਾਈ ਲੈਣ, ਆਈ ਨਹੀਂ।
ਹੂੰ ਹੂੰ।
ਮਿੰਟ ਵੀ ਨਹੀਂ ਲੱਗਿਆ।
ਲਓ ਭਾਈ,
ਚੱਲ ਠੀਕ ਹੈ ਬਾਈ। ਹਾਂ ਮੇਰੇ ਉਹ ਹੁਣ ਆਪਾਂ ਚੱਲੇ, ਮੇਰੇ ਚੈਨਲ ਦਾ ਪ੍ਰਮੋਸ਼ਨ ਵੀ ਕਰਨੀ ਬਾਈ।
ਤੇਰਾ ਨਾਮ ਬੋਲ, ਚੈਨਲ ਦਾ ਨਾਮ ਬੋਲ ਪਹਿਲਾਂ ਤੂੰ।
ਮੇਰਾ ਚੈਨਲ ਹੈਗਾ ਬਿੰਦੂ ਮਾਹਲਾ।
ਬਿੰਦੂ ਮਾਹਲਾ, ਸਪੈਲਿੰਗ ਬੋਲ ਉਹਦੇ ਹੁਣ।
ਹਾਂਜੀ, BINDU Bindu MHALLNA।
ਹਾਂ ਹਾਂ, ਲਓ ਜੀ, ਇਹਦਾ ਚੈਨਲ ਦੀ ਹੋ ਗਈ ਪ੍ਰਮੋਸ਼ਨ ਹੁਣ।
ਇਹ ਪਹਿਲਾਂ ਮੈਂ ਚੈਨਲ 'ਤੇ ਪਾਇਆ ਕਰਦਾ ਕਬੂਤਰਾਂ ਕਬੂਤਰਾਂ ਦੀ ਵੀਡੀਓ, ਹੁਣ ਮੈਂ ਆਪਣੇ ਆਪਣੇ ਪਾਇਆ ਕਰਨੀ, ਆਪਣੇ ਕੰਮ ਕਾਰ ਦੀਆਂ, ਪਰਿਵਾਰਕ ਦੀਆਂ, ਹੋਰ ਤਰ੍ਹਾਂ ਦੀਆਂ।
ਹਾਂ ਹਾਂ, ਨਾ ਨਾ, ਪਾ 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 ਪਾ, ਖਿੱਚ ਕੇ ਰੱਖ ਕੰਮ ਨੂੰ।
ਠੀਕ ਹੈ, ਠੀਕ ਹੈ ਜੀ, ਚਲੋ ਠੀਕ ਹੈ ਬਾਈ।
ਹਾਂ, ਹੁਣ ਕਿਆ ਕਿਆ ਡੈਡੀ ਪਤਾ ਨਹੀਂ ਕਿਆ ਕਹਿੰਦਾ, ਕਿਆ ਟੰਗਣਾ, ਕਿਆ ਰਹਿ ਗਿਆ ਟੰਗਣ ਨੂੰ।
ਐਲਸੀਡੀ ਟੰਗਤੀ, ਡਿਸ਼ ਲਾਤੀ, ਠੀਕ ਆ।
ਹਾਂ,
ਜੇ ਇੱਕ ਜਿਹੜਾ ਇਹ ਇੱਥੇ ਬੋਰਡ ਉੱਪਰ ਥੱਲੇ ਮਾੜਾ ਮੋਟਾ ਹੋਰ ਤਾਂ ਹੋ ਗਿਆ ਹੋਣਾ।
ਇਹ ਟੇਢੀ ਜੀ ਕਾਤੇ ਯਾਰ ਇਹ? ਹਾਂ, ਇਹ ਚੱਲ ਹੋ ਗਈ ਸਿੱਧੀ, ਹੋ ਗਈ ਸਿੱਧੀ।
ਹਾਂ, ਜਿਹੜਾ ਇੱਥੇ ਵਾਲਾ ਪਲੱਗ ਹੁੰਦਾ ਹੈਗਾ, ਇਹ ਪਲੱਗ ਲਗਾ ਕੇ ਨਾ ਬੋਰਡ ਨਵਾਂ, ਹਾਂ, ਆਹ ਸਮਾਨ ਲਗਾ ਉੱਥੇ ਨਾ ਚੱਕਰੀ ਵਿੱਚ ਪਾ ਕੇ ਰੱਖਿਆ ਹੋਇਆ।
ਹਾਂ ਹਾਂ, ਆਹ ਨਵਾਂ ਲੱਗੂਗਾ ਨਾ ਪਲੱਗ ਉਰੇ।
ਜਿਹੜੀ ਉਹ ਲਾਲ ਜੀ ਪੀੜੀ ਨਹੀਂ ਪਈ ਬਾਈ, ਉੱਥੇ ਚੱਕਰੀ ਰੱਖੀ ਹੋਈ ਮੈਂ, ਚੱਕਰੀ ਦੇ ਵਿੱਚ ਉਰੇ ਵਾਲਾ ਸਾਰਾ ਸਮਾਨ ਉਹ ਚੱਕਰੀ ਵਿੱਚ ਆ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਠੀਕ ਨਹੀਂ?
ਉੱਪਰ ਰੱਖ ਉਹ ਮੇਰੀ ਮੈਂ ਪੁੱਤ ਬਣ ਗਿਆ, ਸਾਈਕਲ ਹੀ ਉੱਪਰ ਚੱਕ ਲਿਆ। ਨਾਲੇ ਕੱਪੜੇ ਤਾਰ ਲਓ ਆਪਣੇ ਆਪਣੇ।
ਉਹ ਰਹਿਣ ਭਾਰੀ ਬਹੁਤ ਆ, ਨਾ ਚੱਕੋ।
ਹੈਂ।
ਬਿੰਦੂ ਪੇਂਟਰ ਆਪਣਾ ਕੰਮ ਨਿਬੇੜ ਕੇ ਚੱਲ ਗਿਆ ਜੀ। ਉਹ ਨਿਬੇੜ ਕੇ ਗਿਆ, ਮਤਲਬ ਸਾਡੇ ਵਾਸਤੇ ਬਹੁਤ ਖੂਬਸੂਰਤ ਸਾਡਾ ਹੋਮ ਘਰ ਵਾਹਿਗੁਰੂ ਦੀ ਕਿਰਪਾ ਨਾਲ ਬਣ ਕੇ ਹੋ ਗਿਆ ਜੀ ਤਿਆਰ। ਤੇ ਹੌਲੀ ਹੌਲੀ ਸਮਾਨ ਅੰਦਰ ਪਜਾ ਰਹੇ ਹਾਂ। ਇੱਕ ਕਮਰੇ ਦਾ ਸਮਾਨ ਸਾਰਾ ਹੀ ਚੱਲ ਗਿਆ ਅੰਦਰ ਤਕਰੀਬਨ, ਰਸੋਈ ਵਾਲਾ ਜੇ ਰਹਿੰਦਾ। ਬਾਕੀ ਕਿੰਨੇ ਤੋਂ ਕਿੰਨੇ ਨੰਬਰ ਤੁਸੀਂ ਦੇਣੇ ਆ, ਉਹ ਤੁਸੀਂ ਦੇ ਸਕਦੇ ਆ। ਆਪਣੇ ਵੱਲ ਤੇ ਅਸੀਂ ਬੈਸਟ ਕਰਿਆ ਤੇ ਬਿੰਦੂ ਪੇਂਟਰ ਵੀ ਵਿਚਾਰਾ ਬੈਸਟ ਹੀ ਕਰਕੇ ਗਿਆ ਤੇ ਅੱਜ ਛੁੱਟੀ ਲੈ ਕੇ ਉਹ ਚੱਲ ਗਿਆ ਹਨਾ। ਸਤਿ ਸ੍ਰੀ ਅਕਾਲ ਬੁਲਾਈ ਵੀ ਬੁਲਾ ਦੇ, ਬੁਲਾ ਦੇ। ਕਿਆ ਹੁਣ ਲੱਗਾ, ਵਾਹਿਗੁਰੂ ਨਿਕਲਣਾ, ਵਾਹਿਗੁਰੂ ਮੂੰਹ ਤੋਂ ਨਿਕਲਦਾ ਚਾਹੀਦਾ, ਹੋਰ ਕਿਆ ਚਾਹੀਦਾ? ਉਹ ਪਰਮਾਤਮਾ ਦਾ ਦਿੱਤਾ ਹੋਇਆ ਸਾਰਾ ਕੁਛ।
ਸਹੀ ਗੱਲ।
ਤੇ ਆਹ ਕਮਰਾ ਜੀ ਹੁਣ ਆਹ ਦਰਵਾਜ਼ੇ ਦਰੂਜਿਆਂ ਨੂੰ ਹੋ ਗਏ ਪੇਂਟ। ਹੁਣ ਐ ਲੱਗਣ ਲੱਗ ਗਿਆ ਵੀ ਪਹੁੰਚ ਗਏ ਸੀ ਸਵਰਗ 'ਚ। ਵਾਹਿਗੁਰੂ ਸਤਿਨਾਮ। ਲਾਈਟ ਬੰਦ ਹੈ ਜੀ, ਪਹਿਲਾਂ ਤਾਂ ਲਾਈਟ ਵਾਲਾ। ਇਹ ਚਲੋ ਜੀ, ਇਹਨੂੰ ਹੁਣ ਸੁਰਿੰਦਰ ਨੂੰ ਕਿਹਾ ਵੀ ਜਿਹੜੇ ਸਲਫਾ ਸੁਲਫਾਂ ਦੇ ਕੱਪੜੇ ਆ ਜੀ, ਵੀ ਇਹ ਨਵੇਂ ਲੈ ਕੇ ਆਉਣੇ, ਪੁਰਾਣਾ ਕੋਈ ਨਹੀਂ ਵਿਛਾਉਣਾ ਹੈਗਾ। ਇੱਥੇ ਹੋ ਗਿਆ, ਉਹ ਉੱਪਰ ਹੋ ਗਿਆ, ਰਸੋਈ 'ਚ ਸਲਫਾਂ ਹੋ ਗਈਆਂ, ਉਹਦੇ ਕਮਰੇ 'ਚ ਜਿੱਥੇ ਉਹ ਧੂਫ ਬੱਤੀ ਕਰਦੀ ਆ ਉਹ ਵੀ, ਜਿੱਥੇ ਵੀ ਉਹਨੇ ਆਪਣਾ ਕੋਈ ਸਲਫ ਦਾ ਨਾ ਉਹ ਕੱਪੜਾ ਨਵਾਂ ਹੀ ਵਿਛਾਉਣਾ, ਪੁਰਾਣਾ ਨਹੀਂ ਵਿਛਾਉਣਾ। ਹੁਣ ਇਹ ਵੀ ਕਹਿ ਤਾ ਉਹਨੂੰ ਵੀ ਜਿਹੜਾ ਸਮਾਨ ਭਾਈ ਉਹਦੇ ਕੰਮ ਦਾ ਨਹੀਂ ਹੈਗਾ, ਉਹ ਅੰਦਰ ਲਾਉਣਾ ਹੀ ਨਹੀਂ ਹੈਗਾ, ਉਹ ਬਾਹਰ ਹੀ ਜਾਊਗਾ ਹੁਣ, ਜਿਹੜਾ ਵਰਤੋਂ 'ਚ ਨਹੀਂ ਆਉਣਾ ਹੈਗਾ। ਬਾਕੀ ਐਨ ਬਰੀਕੀ ਨਾਲ ਕੰਮ ਕਰ ਗਿਆ ਜੀ ਉਹ। ਜੰਗਲਿਆਂ ਨੂੰ ਵੀ ਆਪਣੇ ਵੱਲ ਤੇ ਜਿੱਥੇ ਬਰਾਊਨ ਪੇਂਟ ਹੋਣਾ ਸੀ ਉੱਥੇ ਬਰਾਊਨ, ਜਿੱਥੇ ਸਿਲਵਰ ਹੋਣਾ ਸੀ ਉੱਥੇ ਸਿਲਵਰ। ਬਾਕੀ ਸਾਰਿਆਂ ਨੂੰ ਭਾਈ ਹੁਣ ਕਿਸੇ ਨੂੰ, ਸਾਨੂੰ ਚਾਅ ਆ ਵੀ ਮੇਰੇ ਸਾਲੇ ਨੇ ਆ ਜਾਣਾ, ਸੁਰਿੰਦਰ ਨੂੰ ਚਾਅ ਆ ਮੇਰੇ ਘਰ ਵਾਲੇ ਨੇ ਆ ਜਾਣਾ, ਸੰਦੀਪ ਨੂੰ ਚਾਅ ਆ ਵੀ ਉਹਦੇ ਭਾਈ ਨੇ ਆ ਜਾਣਾ। ਸੁਰਿੰਦਰ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੰਨੀ ਕੁ ਖੁਸ਼ੀ ਹੋ ਗਈ ਘਰ ਨੂੰ ਦੇਖ ਕੇ ਹੁਣ?
ਬਹੁਤ ਭਾਜੀ।
ਪਰ ਉਨੀ ਖੁਸ਼ੀ ਨਹੀਂ ਗਾ ਜਿੰਨੀ ਮੇਰੇ ਘਰ ਵਾਲੇ ਦੇ ਆਉਣ ਦੀ ਖੁਸ਼ੀ ਆ ਮੈਨੂੰ। ਇਹ ਚੌਕੇ ਆਈ ਜੀ ਡੰਗਰ ਤੇ ਚਲੋ ਇਹ ਵੀ ਦਿਨ ਹੁੰਦੇ, ਭਾਗਾਂ ਭਰੇ ਦਿਨ ਹੁੰਦੇ ਆ। ਇਹ ਜਿਹੜਾ ਕੰਮ ਕਰਾਉਣ ਵਾਲਾ ਹੁੰਦਾ ਪੇਂਟ ਪੂੰਟ ਵਾਲਾ ਵੀ, ਇਹ ਕੋਈ ਸੌਖਾ ਜਿਹਾ ਕੰਮ ਨਹੀਂ ਹੈਗਾ। ਸਾਰੇ ਘਰ ਇੱਕ ਵਾਰ ਉਥਲ ਪੁਥਲ ਹੋ ਜਾਂਦਾ, ਸਾਰਾ ਸਮਾਨ ਬਾਹਰ ਕੱਢਣਾ, ਅੰਦਰ ਰੱਖਣਾ, ਹੈਂ, ਕੰਮ ਪੂਰਾ ਛਿੜ ਜਾਂਦਾ। ਚਲ ਇਹਦੇ 'ਚ ਇਹ ਵੀ ਹੋ ਜਾਂਦਾ ਵੀ ਜਿਹੜਾ ਆਪਣਾ ਸਮਾਨ ਵਰਤੋਂ 'ਚ ਨਹੀਂ ਆਉਂਦਾ ਹੈਗਾ, ਉਹ ਆਪਾਂ ਬਾਹਰ ਛੱਡ ਦਿੰਦੇ ਆ, ਜਿਹੜਾ ਆਪਣੀ ਵਰਤੋਂ 'ਚ ਆਉਣ ਵਾਲਾ ਹੁੰਦਾ ਉਹ ਵਾਪਸ ਘਰ ਪਹੁੰਚ ਜਾਂਦਾ।
ਤੇ ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਆ ਜਾ ਦੀ ਬਰਤੀਏ।
ਓਕੇ ਜੀ, Bye bye.
ਇਹ ਲਿਬੜੀ ਪਈ ਆ।
ਕੁੱਟ ਦੇ, ਕੁੱਟ ਦੇ ਇਹਨੂੰ, ਕੁੱਟ ਦੇ। ਬੰਦ ਨਹੀਂ ਕਰੀ ਜੇ ਮੈਂ ਵੀਡੀਓ। ਮੈਂ ਕੁੱਟਦਾ ਤੈਨੂੰ ਕਾਹਤੇ?
ਤੇਰਾ ਦੇਣਾ।
ਆਹਾ ਤੇਲ, ਇਹ ਕਿੱਥੇ ਤੇ ਲਿਆਈ ਤੇਲ ਤੂੰ?
ਪੱਟ ਤੇ ਤੱਕੇ।
ਕਿਆ ਤੇਲ ਹੈ ਇਹਦੇ 'ਚ? ਪਤਾ ਵੀ ਪਾਣੀ ਪਤਾ ਨਹੀਂ ਕਿਆ ਹੋਣਾ।
ਖਾਲੀ ਆ, ਖਾਲੀ ਆ, ਖਾਲੀ।
ਹਾਂ, ਪਾਣੀ ਭਰੀ ਫਿਰਦੀ ਆ ਇਹ।
ਇਹਨੇ ਹੁਣ ਕੁੱਟ ਨਹੀਂ ਖਾਣੀ।
ਇਹਦੇ ਨਾ ਪਾਣੀ ਭਰ ਕੇ ਭਰ ਗਿਆ ਉਹ।
ਚੱਪਲਾਂ ਪਾ ਲਾ।
ਪਾਣੀ ਭਰ। ਚਲੋ ਠੀਕ ਆ ਜੀ।